ਹੂੰ ਕਿਆ? ਹਾਂ, ਦੇਖ ਲਿਆ ਪੁੱਤ, ਕੰਡੇ ਹੈ। ਨਹੀਂ, ਕੰਡੇ ਨਹੀਂ ਹੈ, ਫੁੱਲ ਹੈ। ਉਰਾ ਆ ਜਾ, ਉਰਾ ਆ ਜਾ ਤੂੰ। ਹੈਂ, ਪੈਸੇ ਗਿਰ ਗਏ, ਮੈਂ ਟੋਲ ਲਿਆਂਗਾ ਫਿਰ, ਆ ਜਾ। ਹੂੰ ਕਿੱਥੇ ਖੋ ਦੇ ਪੈਸੇ ਗੁੜੀਆ ਨੇ? ਉਹ ਗੁੜੀਆ ਕੇ ਪੈਸੇ ਗਿਰ ਗਏ ਵਿਰਾਜ, ਪੈਸੇ ਟੋਲੇ ਗੁੜੀਆ ਕੇ, ਕਿ ਗੁੜੀਆ ਕੇ ਪੈਸੇ ਟੋਲੋ। ਮੈਂ ਟੋਲਾਂ ਕਿੱਥੇ ਕੇ ਗੇਟ ਦੇ ਦੇ। ਹੂੰ ਓ ਚੋਟ ਨਾ ਖਾ ਲਈ ਗੁਰਨੂਰ।
ਪਹਿਲਾਂ ਤਾਂ ਮੇਰੇ ਪਿੱਛੇ ਬੈਠੀ, ਫਿਰ ਮੈਂ। ਚੱਲ ਮੈਂ ਧੱਕਾ ਮਾਰ, ਧੱਕਾ ਮਾਰ, ਧੱਕਾ ਮਾਰ, ਮਾਰ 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 ਮਾਰ।
ਉਹ ਗਏ ਨਿਆਣੇ ਗਾਈ ਕਰ ਲਏ ਆ ਵਿਰਾਜ, ਝਿੜਕਦੇ ਮੜੇ ਨਿਆਣਿਆਂ ਨੂੰ, ਹੱਪ ਕਰਦੇ ਨਿਆਣਿਆਂ ਨੂੰ। ਨੂਰ ਨੂੰ ਕਹਿੰਦੇ ਨੂਨ ਗਾਈ ਨਾ ਕਰ ਚੱਚੂ, ਨੂਰ ਚਾਚੂ ਗਾਈ ਨਾ ਕਰ ਕਹਦੇ। ਹਾਂ ਹਾਂ।